ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਵਾਲਾ ਹੀ ਹੈ, ਕਦੇ ਵੀ ਚੋਣ ਜਾਬਤਾ ਲੱਗ ਸਕਦਾ। ਪਰ ਜੇਕਰ ਹਲਕਾ ਲੋਕ ਸਭਾ Sangrur ਦੀ ਗੱਲ ਕੀਤੀ ਜਾਵੇ ਤਾਂ ਆਪੋ ਆਪਣੀਆਂ ਪਾਰਟੀਆਂ ਦੇ ਵੱਲੋਂ ਜੋ ਉਮੀਦਵਾਰ ਨੇ ਉਹਨਾਂ ਦੀ ਕਵਾਇਦ ਤੇਜ਼ ਹੋ ਚੁੱਕੀ ਆ। ਜੇਕਰ Sangrur ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਦੀ ਦੌੜ ਦੇ ਵਿੱਚ ਨੇ Sangrur ਤੋਂ ਮਿੰਕੂ ਜਵੰਦਾ, ਜੋ ਡਾਕਟਰ ਗੁਣਿੰਦਰਜੀਤ ਸਿੰਘ ਜਵੰਦਾ ਨੇ, ਭਾਈ ਗੁਰਦਾਸ ਕਾਲਜ ਦੇ ਚੇਅਰਮੈਨ ਵੀ ਨੇ। ਪਰ ਜੇਕਰ ਦੂਜੇ ਨੰਬਰ ਤੇ ਗੱਲ ਕੀਤੀ ਜਾਵੇ ਤਾਂ ਕਮੇਡੀਅਨ ਕਲਾਕਾਰ ਕਰਮਜੀਤ ਅਨਮੋਲ ਅਤੇ ਕੈਬਨਿਟ ਮੰਤਰੀ ਗੁਰਮੀਤ ਮੀਤ ਹੇਰ ਦਾ ਨਾਮ ਚੱਲ ਰਿਹਾ। ਪਰ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਤੇ ਬੀਜੇਪੀ ਦੇ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ। ਉੱਥੇ ਹੀ ਕਾਂਗਰਸ ਪਾਰਟੀ ਦੇ ਤਿੰਨ ਚਿਹਰੇ ਇਸ ਸਮੇਂ ਨਜ਼ਰ ਆ ਰਹੇ ਨੇ, ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਅਤੇ ਦਲਬੀਰ ਸਿੰਘ ਗੋਲਡੀ ਜੋ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ Sangrur ਤੋਂ, ਅਤੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ, ਉਹਨਾਂ ਦਾ ਨਾਮ ਵੀ ਚੱਲ ਰਿਹਾ। ਜੇਕਰ ਮੌਜੂਦਾ ਐਮਪੀ ਦੀ ਗੱਲ ਕੀਤੀ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ, ਉਹ ਵੀ ਇਸ ਮੈਦਾਨ ਦੇ ਵਿੱਚ ਆਉਣਗੇ ਅਤੇ ਡਟਣਗੇ। ਪਰ ਕੀ ਲੋਕ Sangrur ਦੇ ਕੀ ਕਹਿੰਦੇ ਨੇ, ਲੋਕਾਂ ਦਾ ਮੂਡ ਕੀ ਆ, ਗੱਲ ਕਰ ਲੈਂਦੇ ਆ। ਕਿਸ ਤਰ੍ਹਾਂ ਵੇਖਦੇ ਹੋ ਐਲਾਨ, ਕੁਝ ਦੇਰ ਬਾਅਦ ਹੋਣ ਵਾਲਾ ਚੋਣ ਜਾਬਤਾ ਵੀ ਲੱਗ ਜਾਣਾ, ਜੋ ਤੁਹਾਨੂੰ ਚਿਹਰੇ ਦੱਸੇ ਨੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਜੀ, ਆਪੋ ਆਪਣੇ ਪਾਰਟੀਆਂ ਹ- ਆਪੋ ਆਪਣੇ ਬੰਦੇ ਨੂੰ ਜਿਤਾਉਣ ਦੀ ਉਹੀ ਕਹਿਣਗੇ ਵੀ ਅਸੀਂ ਕਿ ਹਾਰਦੇ ਤਾਂ ਹਾਰਨ ਦੇ ਬਾਰੇ ਤਾਂ ਕੋਈ ਨਹੀਂ ਕਹਿੰਦਾ ਗਾ, ਜਿੱਤਾਂਗੇ। ਮੇਰੇ ਖਿਆਲ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ, ਦੇਖੋ ਜਿਹਨੂੰ ਮਰਜ਼ੀ ਟਿਕਟ ਦੇਵੇ ਉਹ ਪਾਰਟੀ ਹਾਈ ਕਮਾਂਡ ਦਾ ਉਹ ਹੈ ਵੀ ਉਹ ਐਤਕੀ ਜਿੱਤ ਪ੍ਰਾਪਤ ਕਰੂ, ਕਿਉਂਕਿ ਕੰਮ ਬਹੁਤ ਕੀਤੇ ਨੇ ਆਮ ਆਦਮੀ ਪਾਰਟੀ ਨੇ। ਭਾਵੇਂ ਉਹ ਆਪਾਂ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਤੁਸੀਂ ਬਾਹਰ ਕਮਿਸ਼ਟਾਂ ਨੂੰ ਜਾ ਕੇ ਪੁੱਛੋ, ਚਾਲੀ ਚਾਲੀ ਪਰਸੈਂਟ ਆਪ ਜਾ ਕੇ ਮੇਰੇ ਤੋਂ ਬਾਅਦ ਚ ਤੁਸੀਂ ਉੱਥੇ ਸਰਵੇ ਕਰਕੇ ਆਓ, ਚਾਲੀ ਪਰਸੈਂਟ ਉਹਨਾਂ ਦਾ ਕੰਮ ਡਾਊਨ ਹੋਇਆ ਪਿਆ, ਸਾਰੀਆਂ ਦਵਾਈਆਂ ਅੰਦਰੋਂ ਮਿਲ ਰਹੀਆਂ ਨੇ ਹਸਪੀਟਲ ਦੇ ਵਿੱਚੋਂ। ਨੰਬਰ ਦੋ, ਬਿਜਲੀ ਦੇ ਦੋ ਸੌ ਛੇ ਸੌ ਯੂਨਿਟਾਂ ਮਾਫ ਕਰ ਰੱਖੀਆਂ ਨੇ। ਦੇਖੋ ਇਹ ਵੀ ਇੱਕ ਬਹੁਤ ਵੱਡੀ ਇੱਕ ਰਾਹਤ ਹੈ। ਬਾਕੀ ਐਜੂਕੇਸ਼ਨ ਦੇ ਵਿੱਚ ਸੁਧਾਰ, ਮੈਡੀਕਲ ਕਾਲਜ ਕਾਲਜਾਂ ਦੇ ਵਿੱਚ ਸੁਧਾਰ, ਬਾਕੀ ਹੋਰ ਜਿਵੇਂ ਪੈਨਸ਼ਨਾਂ, ਹੋਰ ਬਹੁਤ ਜ਼ਿਆਦਾ ਬ- ਜਿੰਨੇ ਕੋਈ ਆਪਾਂ ਐਂ ਵੀ ਲੱਤਾਂ ਖਿੱਚਣ ਵਾਲੇ ਜ਼ਿਆਦਾ ਨੇ ਭਗਵੰਤ ਮਾਨ ਦੀਆਂ ਅ, ਪਾਰਟੀਆਂ, ਕਿਉਂਕਿ ਕੰਮ ਕਰਨ ਦੇ ਵਿੱਚ ਜਿਹੜੀ ਕੈਪੇਬਿਲਿਟੀ ਮੈਂ ਦੇਖਦਾ, ਜਿਵੇਂ ਪਹਿਲਾਂ ਕਮੇਡੀ ਦੇ ਵਿੱਚ ਉਹ ਕਰਦੇ ਹੁੰਦੇ ਸੀਗੇ, ਉਸ ਹਿਸਾਬ ਨਾਲ ਉਹ ਮੇਰੇ ਹਿਸਾਬ ਨਾਲ ਮੈਂ ਗਰੰਟੀ ਨਾਲ ਕਹਿਣਾ ਸਰਦਾਰ ਭਗਵੰਤ ਸਿੰਘ ਮਾਨ ਗਿਨੀਜ਼ ਬੁੱਕ ਦੇ ਵਿੱਚ ਆਪਦਾ ਨਾਮ ਦਰਜ ਕਰਾਊਗਾ ਇਮਾਨਦਾਰੀ ਕਰਕੇ।
ਚਿਹਰਾ ਚਿਹਰਾ ਕੌਣ ਹੋ ਸਕਦਾ, ਕਿਹੜਾ ਚਿਹਰਾ ਹੋ ਸਕਦਾ ਤੁਹਾਡੇ ਨਾਲ? ਤੁਸੀਂ ਪਾਰ
ਦੇਖੋ ਜੀ, ਚਿਹਰਾ ਮੈਂ ਕੁਛ ਨਹੀਂ ਕਹਿ ਸਕਦਾ, ਪਾਰਟੀ ਹਾਈ ਕਮਾਂਡ ਨੇ ਅ, ਚਿਹਰਾ ਲਿਆਉਣਾ ਹੈ, ਕਿਸੇ ਨੂੰ ਵੀ ਲਿਆ ਸਕਦੇ ਨੇ ਉਹ, ਇਹ ਉਹੀ ਜਾਣਦੇ ਨੇ, ਜਿਵੇਂ ਹੁਣ ਤੁਸੀਂ ਦੱਸ ਕੇ ਹਟੇ ਹੋ।
ਮੁਕਾਬਲਾ ਕਿਸੇ ਨਾਲ ਹੋ, ਕਿਹਦੇ ਨਾਲ ਹੋ ਸਕਦਾ, ਕਿਹੜੀ ਪਾਰਟੀ ਨਾਲ ਮੁਕਾਬਲਾ ਹੋ ਸਕਦਾ?
ਦੇਖੋ ਮੁਕਾਬਲਾ ਤਾਂ ਮੈਂ ਸਮਝਦਾ ਵੀ ਜਦੋਂ ਲੋਕ ਲੋਕਾਂ ਦੇ ਕੰਮ ਕੀਤੇ ਨੇ, ਮੈਂ ਸਮਝਦਾ ਇਹਦੇ ਵਿੱਚ ਕੋਈ ਮੁਕਾਬਲੇ ਵਾਲੀ ਗੱਲ ਨਹੀਂ, ਆਮ ਆਦਮੀ ਪਾਰਟੀ ਵਧੀਆ ਜਿੱਤ ਪ੍ਰਾਪਤ ਕਰੂਗੀ।
ਅ, ਬਿਲਕੁਲ, ਜਿੱਥੇ ਤਿੰਨ ਨਾਮ ਆਨ- ਆ ਰਹੇ ਨੇ ਆਮ ਆਦਮੀ ਪਾਰਟੀ ਦੇ ਉਹ ਚਿਹਰੇ ਅ, ਵਜੋਂ ਆ ਰਹੇ ਨੇ, ਉੱਥੇ ਹੀ ਜੇਕਰ Sangrur ਵਾਸੀਆਂ ਦੀ ਗੱਲ ਕੀਤੀ ਜਾਵੇ, ਕੀ ਨਾਮ ਵੀਰੇ?
ਸਤਿੰਦਰਪਾਲ ਸਿੰਘ ਜੀ।
ਸਤਿੰਦਰ, ਕਿਸ ਤਰ੍ਹਾਂ ਵੇਖਦੇ ਹੋ ਲੋਕ ਸਭਾ ਚੋਣਾਂ ਦਾ ਅ, ਆਉਣ ਵਾਲੀਆਂ ਨੇ, ਚੋਣ ਜਾਬਤਾ ਵੀ ਲੱਗਣ ਵਾਲਾ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕਰਮਜੀਤ ਅਨਮੋਲ ਦਾ ਵੀ ਨਾਂ ਚੱਲ ਰਿਹਾ, ਮਿੰਕੂ ਜਵੰਦਾ ਦਾ ਚੱਲ ਰਿਹਾ, ਮੀਤ ਹੇਰ ਦਾ ਚੱਲ ਰਿਹਾ, ਉਧਰੋਂ ਪਰਮਿੰਦਰ ਸਿੰਘ ਢੀਂਡਸੇ ਦਾ ਚੱਲ ਰਿਹਾ, ਅ, ਵਿਜੇਂਦਰ ਸਿੰਗਲੇ ਦਾ, ਦਲਵੀਰ ਸਿੰਘ ਗੋਲਡੀ ਦਾ, ਸਿਮਰਨ ਸਿੰਘ ਮਾਨ, ਕੀ ਲੱਗਦਾ ਇਸ ਵਾਰ?
ਦੇਖੋ ਜੀ, ਇਸ ਵਾਰ ਮੁਕਾਬਲਾ ਤਾਂ ਹੋਊਗਾ ਹੀ, ਪਰ ਆਮ ਆਦਮੀ ਪਾਰਟੀ ਨੇ ਕੰਮ ਤਾਂ ਕੀਤਾ ਹੀ ਆ, ਨੌਕਰੀਆਂ ਬਹੁਤ ਦਿੱਤੀਆਂ ਨੇ ਮੁਲਾਜ਼ਮਾਂ ਨੂੰ, ਉਹਨਾਂ ਦਾ ਚਾਂਸਸ ਹੈਗੇ ਨੇ। ਦੇਖੋ ਫਿਰ ਅੱਗੇ ਪਤਾ ਲੱਗੂਗਾ ਚੋਣਾਂ ਤੋਂ ਬਾਅਦ ਕੀ ਬਣਦਾ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਕੰਮਾਂ ਦੇ ਆਧਾਰ ਤੇ ਜੋ ਵੋਟ ਆ ਵੋਟ ਮਿਲ ਸਕਦੀ ਆ। ਪਰ ਜੇਕਰ Sangrur ਦੀ ਗੱਲ ਕੀਤੀ ਜਾਵੇ ਤਾਂ Sangrur ਦੇ ਵਿੱਚ ਜੋ ਅਖਾੜਾ ਤਕਰੀਬਨ ਤਕਰੀਬਨ ਭਖ ਚੁੱਕਿਆ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਆਵੇਂ ਆਪਣੇ ਆਪਣੇ ਅ, ਦਮਖਮ ਲਗਾ ਰਹੇ ਨੇ ਜੋ ਉਮੀਦਵਾਰ ਨੇ। ਵੀਰ ਵੀ ਖੜੇ ਨੇ, ਕੀ ਨਾਮ ਵੀਰੇ?
ਗੁਰਚਰਨ ਸਿੰਘ ਹੈ ਜੀ।
ਗੁਰਚਰਨ, ਕਿਸ ਤਰ੍ਹਾਂ ਵੇਖਦੇ ਹੋ, ਅ, ਚੋਣਾਂ ਨਜ਼ਦੀਕ ਨੇ, ਆਮ ਆਦਮੀ ਪਾਰਟੀ ਅ, ਕਰਮਜੀਤ ਅਨਮੋਲ ਨੂੰ ਵੀ ਚ- ਚੋਣ ਚ ਉਤਾਰ ਉਤਾਰ ਸਕਦੀ ਆ, ਮਿੰਕੂ ਜਵੰਦਾ ਵੀ ਆ ਸਕਦਾ, ਮੀਤ ਹੇਰ ਵੀ ਆ ਸਕਦਾ, ਉਧਰੋਂ ਪਰਮਿੰਦਰ ਸਿੰਘ ਢੀਂਡਸਾ, ਵਿਜੇਂਦਰ ਸਿੰਗਲਾ, ਦਲਵੀਰ ਗੋਲਡੀ, ਬੀਬੀ ਰਜਿੰਦਰ ਕੌਰ ਭੱਠਲ, ਸਿਮਰਨ ਸਿੰਘ ਮਾਨ, ਕੀ ਲੱਗਦਾ, ਕੀ ਮੂਡ ਆ?
ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਕੋਈ ਪਤਾ ਨਹੀਂ ਲੱਗ ਰਿਹਾ।
ਹਲੇ ਕੋਈ ਪਤਾ ਨਹੀਂ,
ਕੋਈ ਪਤਾ ਨਹੀਂ ਲੱਗ ਰਿਹਾ ਹਜੇ ਕੋਈ।
ਕੋਈ ਪਸੰਦ ਨਹੀਂ ਜੀ। ਬਿਲਕੁਲ ਕੋਈ ਪਸੰਦ ਨਹੀਂ। ਅ, ਵੀਰ ਹੋਰ ਵੀ ਜਾ ਰਹੇ ਨੇ, ਗੱਲ ਕਰਦੇ ਹਾਂ। ਕੀ ਨਾਮ ਵੀਰੇ?
ਗੋਬਿੰਦ ਸਿੰਘ ਜੀ।
ਗੋਬਿੰਦ, ਕਿਸ ਤਰ੍ਹਾਂ ਵੇਖਦੇ ਹੋ, ਤਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ ਅਤੇ ਆਮ ਆਦਮੀ ਪਾਰਟੀ ਕਰਮਜੀਤ ਅਨਮੋਲ ਦੀ ਗੱਲ ਕਰ ਰਹੀ ਹੈ, ਮਿੰਕੂ ਜਵੰਦਾ ਵੀ ਆ ਸਕਦਾ ਤੇ ਪਰਮਿੰਦਰ ਸਿੰਘ ਢੀਂਡਸਾ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਵਿਜੇਂਦਰ ਸਿੰਗਲਾ, ਗੋਲਡੀ, ਸਿਮਰਨ ਸਿੰਘ ਮਾਨ, ਕੀ ਲੱਗਦਾ ਇਸ ਵਾਰ?
ਨਵਿਆਂ ਨੂੰ ਮੌਕਾ ਦੇਣਾ ਚਾਹੀਦਾ ਜੀ। ਜਿਹੜੇ ਪੁਰਾਣੇ ਨੇ ਸਾਰੇ ਜਮਾਲੇ, ਮਾਨ ਹੋਰ ਵੀ ਸਾਰੇ ਦੇਖ ਲਏ, ਭਗਵੰਤ ਮਾਨ ਵੀ ਦੇਖ ਲਿਆ, ਮਾਨ ਸਾਹਿਬ ਵੀ ਦੇਖ ਲਏ। ਜਿਹੜਾ ਵੀ ਕੋਈ ਨਵਾਂ ਕੈਂਡੀਡੇਟ ਆਊਗਾ, ਉਹਨੂੰ ਜ਼ਰੂਰ ਮੌਕਾ ਦਿਓ। ਸੋ ਅੱਗੇ ਤਾਂ ਦੇਖੀ ਜਾਊਗੀ ਰਾਜਨੀਤੀ ਦੀ ਤਬਦੀਲੀ ਕੀ ਆਉਂਦੀ ਹੈ, ਸੈਂਟਰ ਦੇ ਵਿੱਚ ਕਿਹਦੀ ਬਣਦੀ ਹੈ। ਸੈਂਟਰ ਦੇ ਹਿਸਾਬ ਨਾਲ ਤਾਂ ਆਪਾਂ ਗੱਲ ਕਰ ਨਹੀਂ ਸਕਦੇ। ਸੈਂਟਰ ਦੇ ਹਮੇਸ਼ਾ Punjab ਖਿਲਾਫ ਹੈ ਔਰ ਰਹੂਗਾ ਵੀ। ਜਿਵੇਂ ਪਹਿਲਾਂ ਕਾਂਗਰਸ ਨਹੀਂ ਨਾ ਚੁਰਾਸੀ ਵੇਲੇ ਦੀ ਹਾਲੇ ਤੱਕ ਦਿਮਾਗ ਚੋਂ ਲਿਕੜੀ Punjab ਦੇ, ਇਸ ਤਰ੍ਹਾਂ ਸੈਂਟਰ ਵੀ ਨਹੀਂ ਲਿਕੜਦਾ, ਕਿਉਂਕਿ ਜੋ ਸਾਡਾ ਨੁਕਸਾਨ ਹੋ ਰਿਹਾ ਹੁਣ ਕਿਸਾਨਾਂ ਨੂੰ ਰੋਜ਼ ਅੱਤਵਾਦੀ ਖਾਲਿਸਤਾਨੀ ਕਹਿ ਕੇ ਪੁਕਾਰਦੇ ਨੇ। ਤਾਂ Punjab ਦਾ ਕੋਈ ਵੀ ਜਿਹੜਾ ਜ਼ਿੰਮੇਵਾਰ ਨਾਗਰਿਕ ਹੈ, ਉਹ ਨਹੀਂ ਚਾਹੂਗਾ ਵੀ ਅਸੀਂ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਹੈ ਵੀ ਉਹਦੇ ਨਾਲ ਕਦੇ ਕਿਤੇ ਵੀ ਅਸੀਂ ਹੱਥ ਮਿਲਾਈਏ। ਆਉਣ ਵਾਲੇ ਸਮੇਂ ਦੇ ਵਿੱਚ ਵੀ ਨਹੀਂ ਅਸੀਂ ਚਾਹਾਂਗੇ।
ਬਿਲਕੁਲ, ਕੀ ਮੂਡ ਲੱਗਦਾ ਵੀਰੇ, ਕਿਉਂ ਕਰਕੇ ਹੱਥਾਂ ਦੇ ਵਿੱਚ ਕਾਗਜ਼ ਵੀ ਨੇ, ਕਿਉਂਕਿ ਅ, ਹਰ ਬੰਦਾ ਕੁਝ ਨਾ ਕੁਝ ਸੋਚਦਾ, ਤੁਹਾਨੂੰ ਨਹੀਂ ਲੱਗਦਾ ਕਿ ਸੈਂਟਰ ਦੇ ਨਾਲ ਜੇ ਸੰਬੰਧਿਤ ਕੋਈ ਐਮਪੀ ਆਏ ਸ਼ਾਇਦ ਕੁਝ Sangrur ਜ਼ਿਲ੍ਹੇ ਲਈ ਹੋ ਜੇ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਸੈਂਟਰ ਨਾਲ ਆਉਣ ਨਾਲ ਕੁਛ ਨਹੀਂ ਹੁੰਦਾ, ਕੰਮ ਤਾਂ ਇਹ ਜਿਵੇਂ ਬਣਦੇ ਨੇ ਐਵੇਂ ਹੀ ਬਣਨਗੇ।
ਸੈਂਟਰ ਨਾਲ ਕੋਈ ਨਹੀਂ ਵੀ ਆਪਾਂ ਸੈਂਟਰ ਵਾਲਾ ਆ ਜਾਊਗਾ, ਆਪਣੇ ਕੋਈ ਕੰਮ ਕਰ ਦਊਗਾ।
ਕਿਹੜੀ ਪਸੰਦ ਆ? ਪਰਮਿੰਦਰ ਸਿੰਘ ਢੀਂਡਸਾ ਪਸੰਦ ਆ, ਅ, ਅਨਮੋਲ ਕਮੇਡੀਅਨ ਕਲਾਕਾਰ ਕਰਮਜੀਤ ਅਨਮੋਲ ਆ, ਮਿੰਕੂ ਜਵੰਦਾ, ਸਿਮਰਨ ਸਿੰਘ ਮਾਨ ਨੇ, ਅ, ਵਿਜੇਂਦਰ ਸਿੰਗਲਾ, ਦਲਵੀਰ ਸਿੰਘ ਗੋਲਡੀ, ਬੀਬੀ ਰਜਿੰਦਰ ਕੌਰ ਭੱਠਲ।
ਸਾਰੇ ਇੱਕੋ ਦਾਦਾ ਪੋਤਾ ਨੇ, ਸਾਨੂੰ ਤਾਂ ਕੋਈ ਨਹੀਂ ਕੰਮ ਕਰਦਾ ਲੱਗਦਾ, ਸਾਨੂੰ ਤਾਂ ਕੋਈ ਨਹੀਂ।
ਹਾਂਜੀ ਬਾਈ ਜੀ।
ਬਾਈ, ਸਿਮਰਨਜੀਤ ਮਾਨ ਕਿੰਨੇ ਵਾਰ ਸੰਸਦ ਮੈਂਬਰ ਜਾਤੇ, ਜਦੋਂ ਪੰਜ ਰੁਪਏ ਦਾ ਕੰਮ ਨਹੀਂ ਹੋਇਆ Sangrur ਦੇ ਵਿੱਚ, ਕੋਈ ਚੰਗਾ ਕੰਮ ਨਹੀਂ ਜ਼ਿੰਦਗੀ ਵਿੱਚ। ਪਾੜ ਪਾਉਣ ਤੱਕ ਉਹਨਾਂ ਉਹਨਾਂ ਦੀ ਨੀਤੀ ਹੈ ਤੇ ਆਪਣੀ ਪ੍ਰਾਪਰਟੀ ਬਣਾਉਣ ਤੱਕ, ਜਿਹੜਾ ਕਿ ਸੱਤ ਸੌ ਏਕੜ ਦਾ ਮਾਲਕ ਬਣਿਆ ਬੈਠਾ, ਸਰਕਾਰੀ ਪ੍ਰਾਪਰਟੀਆਂ ਦੱਬੀ ਬੈਠਾ ਸੀਗਾ। ਜੇ ਮਾਨ ਸਾਹਿਬ ਦੀ ਸਰਕਾਰ ਹੀ ਹੈ ਤਾਂ ਇਹਨਾਂ ਨੂੰ ਸਰਕਾਰੀ ਪ੍ਰਾਪਰਟੀਆਂ ਸਰਕਾਰੀਆਂ ਛਡਾਈਆਂ ਨੇ, ਆਹ ਚੀਜ਼ ਹੈ।
ਜੀ ਬਿਲਕੁਲ, ਜੇਕਰ Sangrur ਦੇ ਲੋਕਾਂ ਦੀ ਮੂਡ ਦੀ ਗੱਲ ਕੀਤੀ ਜਾਵੇ ਤਾਂ ਕੁਝ ਲੋਕ ਕਹਿੰਦੇ ਨੇ ਕਿ ਆਉਣ ਵਾਲਾ ਸਮਾਂ ਦੱਸੂਗਾ, ਆਉਣ ਵਾਲੇ ਸਮੇਂ 'ਚ ਵੇਖਾਂਗੇ ਕਿ ਕਿਹੜੇ ਕਿਹੜੇ ਚਿਹਰੇ ਨੇ, ਪਰ ਲੋਕਾਂ ਦਾ ਕਹਿਣਾ ਕਿ ਇਹ ਸਾਰੀਆਂ ਪਾਰਟੀਆਂ ਨੂੰ ਅਸੀਂ ਵੇਖ ਲਿੱਤਾ ਗਿਆ, ਸਾਰੇ ਚਿਹਰੇ ਨੂੰ ਵੇਖ ਲਿੱਤਾ ਗਿਆ, ਕੋਈ ਨਵਾਂ ਚਿਹਰਾ Sangrur ਦੇ ਵਿੱਚ ਆਉਣਾ ਚਾਹੀਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, Sangrur.